ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidarpunjabimedia, ਤੁਹਾਡੇ ਨਾਲ ਆ gurpreetsinghchattha। ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਹਲਕਾ ਖਡੂਰ ਸਾਹਿਬ ਦੇ ਟੈਕਸਟ ਪੋਲ ਸਰਵੇ ਦੀ, ਜਿੱਥੇ ਹੈਰਾਨੀਜਨਕ ਅੰਕੜੇ ਸਾਹਮਣੇ ਆਏ ਨੇ। ਖਡੂਰ ਸਾਹਿਬ ਦੇ ਵਿੱਚ ਕਿਸ ਉਮੀਦਵਾਰ ਦਾ ਜ਼ਿਆਦਾ ਪ੍ਰਭਾਵ ਨਜ਼ਰ ਆ ਰਿਹਾ ਹੈ ਤੇ ਉਸਦੇ ਕਾਰਨ ਕੀ ਨੇ, ਜ਼ਮੀਨੀ ਹਾਲਾਤ ਕੀ ਨੇ, ਸਰਵੇ ਦੇ ਹਾਲਾਤ ਤੇ ਜ਼ਮੀਨੀ ਹਾਲਾਤਾਂ ਦੇ ਵਿੱਚ ਕਿੰਨਾ ਕੁ ਫਰਕ ਨਜ਼ਰ ਆ ਰਿਹਾ ਹੈ, ਇਸ ਉੱਤੇ ਡੂੰਘਾਈ ਨਾਲ ਚਰਚਾ ਕਰਾਂਗੇ। ਪ੍ਰੋਗਰਾਮ ਦੇ ਵਿੱਚ ਵਿਚਾਰਾਂ ਦੀ ਸਾਂਝ ਪਾਉਣ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਸਵਾਗਤ ਹੈ ਜੀ, ਜੀ ਆਇਆਂ ਨੂੰ।
ਚੱਠਾ ਸਾਹਿਬ, ਬਹੁਤ ਧੰਨਵਾਦ। ਮੇਰੇ ਵੱਲੋਂ ਸਤਿਕਾਰਯੋਗ ਸਰੋਤਿਆਂ ਨੂੰ ਜੋ ਦੇਸ਼ ਤੇ ਵਿਦੇਸ਼ਾਂ ਵਿੱਚ ਬੈਠ ਕੇ ਇਸ ਪ੍ਰੋਗਰਾਮ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਨਪੁਰ ਸਾਹਿਬ, ਖਡੂਰ ਸਾਹਿਬ ਦਾ ਸਰਵੇ ਜਿਹੜਾ ਪਹਿਲਾਂ ਵੀ ਕੀਤਾ ਗਿਆ ਸੀ, ਟੈਕਸਟ ਪੋਲ ਸਰਵੇ ਕੁਝ ਦਿਨ ਪਹਿਲਾਂ, ਪਰ ਹੁਣ ਚੋਣਾਂ ਦੇ ਨੇੜੇ ਆ ਕੇ ਇੱਕ ਵਾਰ ਫਿਰ ਕੀਤਾ ਗਿਆ ਕਿ ਹਾਲਾਤਾਂ ਦੇ ਵਿੱਚ ਕਿੰਨਾ ਕੁ ਫਰਕ ਹੈ ਜਿਹੜਾ ਉਹ ਨਜ਼ਰ ਆਊਗਾ ਇਸ ਕਰਕੇ। ਪਰ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਕਿਸ ਉਮੀਦਵਾਰ ਹੈ ਜਿਹੜਾ ਉਹ ਅੱਗੇ ਚੱਲ ਰਿਹਾ ਤੇ ਹਾਲਾਤ ਕੀ ਨੇ ਖਡੂਰ ਸਾਹਿਬ ਦੇ?
ਚੱਠਾ ਸਾਹਿਬ, ਜਿਉਂ-ਜਿਉਂ ਚੋਣਾਂ ਦੀ ਡੇਟ ਨੇੜੇ ਆ ਰਹੀ ਹੈ, ਤਿਉਂ-ਤਿਉਂ ਲੋਕਾਂ ਦੇ ਵਿੱਚ ਜੋਸ਼ ਵੱਧਦਾ ਜਾ ਰਿਹਾ। ਉਹ ਆਪਣੇ ਆਪਣੇ ਕੈਂਡੀਡੇਟ ਨੂੰ ਦਿਨ ਰਾਤ ਇੱਕ ਕਰਕੇ ਗਲੀ ਗਲੀ, ਮਹੱਲੇ ਮਹੱਲੇ, ਪਿੰਡ ਪਿੰਡ, ਸ਼ਹਿਰਾਂ ਵਿੱਚ ਜਾ ਜਾ ਕੇ ਵੋਟਾਂ ਦੀ ਮੰਗ ਕਰ ਰਿਹਾ।
ਜੀ
ਅਸੀਂ ਦੇਖਦੇ ਹਾਂ ਕਿ ਹਰ ਥਾਂ ਦੇ ਉੱਤੇ ਟੋਲੀਆਂ ਮਾਰੇ, ਪਰ ਜ਼ਿਆਦਾ ਇਕੱਠ ਨਹੀਂ ਹੁੰਦਾ। ਵੱਧ ਤੋਂ ਵੱਧ 5-7 ਬੰਦੇ ਹੀ ਹੁੰਦੇ ਨੇ ਜਿਹੜੇ ਡੋਰਾਂ ਤੇ ਮਹੱਲਿਆਂ ਤੇ ਜਾਂਦੇ। ਤੇ ਦੂਜੇ ਪਾਸੇ ਜਿਹੜੇ ਫੰਕਸ਼ਨ ਹੁੰਦੇ ਨੇ ਰੈਲੀਆਂ, ਉੱਥੇ ਵੀ ਜ਼ਿਆਦਾ ਇਕੱਠ ਨਹੀਂ ਹੁੰਦਾ। ਲੋਕਾਂ ਨੂੰ ਪਤਾ ਨਹੀਂ ਗਰਮੀ ਕਰਕੇ ਹੈ ਜਾਂ ਲੋਕਾਂ ਨੂੰ ਇਹਨਾਂ ਲੀਡਰਾਂ ਦੇ ਉੱਤੋਂ ਭਰੋਸਾ ਉੱਠ ਗਿਆ। ਜਿਸ ਦਿਨ ਦੀਆਂ ਇਹ ਦਲ ਬਦਲੀਆਂ ਜਿਹੀਆਂ ਹੋਈਆਂ ਨੇ, ਲੋਕ ਸ਼ਾਂਤੀ ਜਿਹੀ ਨਾਲ ਢਿੱਲੇ ਜਿਹੇ ਹੋਏ ਵੀ ਕੀ ਇਹਨਾਂ ਤੇ ਭਰੋਸਾ ਕਰੀਏ, ਇਤਬਾਰ ਤਾਂ ਹੈ ਨਹੀਂ। ਅਸੀਂ ਵੋਟ ਪਾਵਾਂਗੇ ਇਸ ਪਾਰਟੀ ਨੂੰ, ਦੂਜਾ ਚੱਲ ਕੇ ਦੂਜੀ ਪਾਰਟੀ ਫਿਰ ਚਲੇ ਜਾਊਗਾ। ਅਸੀਂ ਇਹ ਦੁਸ਼ਮਣੀ ਖਰੀਦ ਲੈਂਦੇ ਹਾਂ ਵੀ ਹਾਂ ਜੀ ਅਸੀਂ ਇਹ ਪਾਰਟੀ ਜਿਤਾਉਣੀ, ਉਹਦਾ ਪਤਾ ਹੀ ਨਹੀਂ ਲੱਗਦਾ ਕਿ ਵਿਰੋਧੀ ਪਾਰਟੀ ਕਰ ਰਿਹਾ ਵਾ। ਇਸ ਲਈ ਜਿਹੜਾ ਆਪਾਂ ਸਰਵੇ ਆ ਦੂਜੀ ਵਾਰ ਪਾਇਆ, ਪਹਿਲੇ ਸਰਵੇ ਦੇ ਵਿੱਚੋਂ ਕੁਝ ਫਰਕ ਆਇਆ ਤੇ ਅੱਗੇ ਜਾ ਕੇ ਜੋ ਨੇੜੇ ਜਾਊਗਾ ਬਹੁਤ ਜ਼ਿਆਦਾ ਫਰਕ ਆਊ। ਫਰਕ ਕੀ ਹੈ ਕਿ ਲਾਲਜੀਤ ਸਿੰਘ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਤੇ ਮੰਤਰੀ ਨੇ, ਕੈਬਨਿਟ ਮੰਤਰੀ, ਉਹਨਾਂ ਨੂੰ 26% ਲੋਕ ਮਨਪਸੰਦ ਕੈਂਡੀਡੇਟ ਜਾਂ ਚੁਆਇਸ ਹੈ ਵੀ ਇਹ, ਕਿਉਂਕਿ ਇਹ ਜ਼ਰੂਰੀ ਨਹੀਂ ਕਿ ਹਲਕਾ ਖਡੂਰ ਸਾਹਿਬ ਦੇ ਹੀ ਵੋਟਰ ਹੋਣ, ਪੰਜਾਬ ਤੋਂ ਦੇ ਬਾਹਰਲੇ ਦੇਸ਼ਾਂ ਵਿੱਚ ਬੈਠੇ ਵੀ ਹੋ ਸਕਦੇ ਨੇ, ਦੂਜੇ ਜ਼ਿਲ੍ਹੇ ਦੇ ਵਿੱਚ, ਪਰ ਜੋ ਲੋਕ ਰਾਏ ਹੈ, ਲੋਕ ਜਿਹਨੂੰ ਚੰਗਾ ਸਮਝਦੇ, ਉਹ 20% ਤੱਕ ਇਹਨਾਂ ਦੇ ਹੱਕ ਦੇ ਵਿੱਚ ਆਮ ਆਦਮੀ ਪਾਰਟੀ ਨਾਲੇ ਸਰਕਾਰ ਹੈ ਇਹਨਾਂ ਦੀ। ਜਦੋਂ ਸਰਕਾਰ ਦੇ ਹੁੰਦੇ ਹੀ ਬੰਦੇ ਦੀ ਪਰਸੈਂਟੇਜ ਘੱਟ ਜੇ ਤਾਂ ਆਪਾਂ ਨੂੰ ਪ੍ਰਤੱਖ ਨਹੀਂ ਰਹੇ, ਲੋਕਾਂ ਦਾ ਮੋਹ ਹੈ ਜਿਹੜਾ ਉਹ ਸਰਕਾਰ ਵੱਲੋਂ ਭੰਗ ਹੋਇਆ ਲੱਗਦਾ। ਦੂਜੇ ਨੰਬਰ ਤੇ ਸ਼੍ਰੋਮਣੀ akalidal ਵੱਲੋਂ ਵਿਰਸਾ ਸਿੰਘ ਜੀ ਵਲਟੋਹਾ, ਜਿਹੜੇ ਕਿ ਗਰਮ ਸੁਭਾਅ ਦੇ ਲੀਡਰ ਨੇ, MLA ਵੀ ਰਹੇ ਨੇ ਤੇ ਪਾਰਲੀਮੈਂਟ ਸੈਕਟਰੀ ਵੀ ਰਹੇ ਨੇ ਤੇ ਪਾਰਟੀ ਦੇ ਬੁਲਾਰਿਆਂ ਦੇ ਵਿੱਚ ਵੀ ਉਹਨਾਂ ਦਾ ਨਾਂ ਹੈ, ਤੇ ਉਹਨਾਂ ਨੂੰ ਟਿਕਟ ਜਿਹੜੀ ਹੈ ਖਡੂਰ ਸਾਹਿਬ ਤੋਂ ਦਿੱਤੀ ਗਈ। ਖਡੂਰ ਸਾਹਿਬ ਦੀ ਟਿਕਟ ਪਿੱਛੇ ਪਹਿਲਾਂ ਸ਼੍ਰੋਮਣੀ akalidal ਵਿੱਚ ਕਾਫੀ ਮੀਟਿੰਗਾਂ ਚੱਲਦੀਆਂ ਸੀ, ਕਿਉਂਕਿ ਇਹਦੇ ਕੈਂਡੀਡੇਟ ਆਪਣੇ ਕੈਰੋਂ ਸਾਹਿਬ, ਜਿਹੜੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਜੀਜਾ ਜੀ ਨੇ, ਉਹ ਵੀ ਟਿਕਟ ਮੰਗ ਰਹੇ ਸੀਗੇ, ਤੇ ਪ੍ਰਤਾਪ ਕੈਰੋਂ। ਤੇ ਦੂਜਾ ਇਹਦੇ ਉੱਤੇ bikrammajit Singh ਮਜੀਠੀਆ ਵੀ ਇਹ ਸੀ। ਪਰ ਇਹ ਵੀ ਗੱਲ ਚੱਲੀ ਸੀ ਜਦੋਂ ਬੀਬੀ ਜਗੀਰ ਕੌਰ ਆਪਣਾ akalidal ਭੰਗ ਕਰਕੇ ਸ਼੍ਰੋਮਣੀ akalidal ਵਿੱਚ ਸ਼ਾਮਲ ਹੋਈ ਹੈ, ਵੀ ਹੋ ਸਕਦਾ ਕਿ ਕੌਰ ਨੂੰ ਵੀ ਖਡੂਰ ਸਾਹਿਬ ਸੀਟ ਤੋਂ ਲੜਾਇਆ ਜਾਵੇ, ਕਿਉਂਕਿ ਪਿਛਲੀ ਪਾਰਲੀਮੈਂਟ ਇਲੈਕਸ਼ਨਾਂ ਉਹ ਇੱਥੋਂ ਲੜੇ ਸੀ ਤੇ ਕਾਫੀ ਵੋਟਾਂ ਲੈ ਗਏ। ਪਰ ਦੂਜੀ ਗੱਲ ਇਹ ਚੱਲ ਰਹੀ ਸੀ ਕਿ ਉਹ ਸੀਟ ਦੇ ਉੱਤੇ ਜਿਹੜਾ ਖਾੜਕੂ ਹੀ ਆਪਾਂ ਕਹਿ ਸਕਦੇ ਗਰਮ ਖਿਆਲੀ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ ਦੀ ਵੀ ਚਰਚਾ ਉਦੋਂ ਚੱਲ ਰਹੀ ਸੀ ਵੀ ਸ਼ਾਇਦ ਉਹ ਇਸ ਸੀਟ ਦੇ ਉੱਤੇ, ਉਦੋਂ ਕਲੀਅਰ ਨਹੀਂ ਸੀ ਹੋਇਆ। ਬੜੀ ਦੇਰ ਤੱਕ ਸ਼੍ਰੋਮਣੀ akalidal ਨੇ ਆਪਣਾ ਕੈਂਡੀਡੇਟ ਡਿਕਲੇਅਰ ਨਹੀਂ ਸੀ ਕੀਤਾ। ਲੋਕਾਂ ਦੀ ਆਮ ਰਾਏ ਇਹ ਲੱਗਦੀ ਸੀ ਕਿ ਹੋ ਸਕਦਾ ਹੈ ਕਿ ਸ਼੍ਰੋਮਣੀ akalidal ਕੈਂਡੀਡੇਟ ਖੜ੍ਹਾ ਨਾ ਕਰੇ ਉੱਥੋਂ, ਜੇ ਭਾਈ ਅੰਮ੍ਰਿਤਪਾਲ ਸਿੰਘ ਖੜ੍ਹਾ ਹੋਇਆ, ਖੜ੍ਹਾ ਹੋਣ ਤੋਂ ਪਹਿਲਾਂ ਨਹੀਂ ਗੱਲ, ਜੇ ਖੜ੍ਹਾ ਹੋਇਆ ਸ਼ਾਇਦ ਉਹਦੀ ਸਪੋਰਟ ਕਰੇ, ਪਰ ਉਹ ਗੱਲ ਨਹੀਂ ਬਣੀ। ਉਹਨਾਂ ਨੇ ਵਿਰਸਾ ਸਿੰਘ ਵਲਟੋਹਾ ਨੂੰ ਉਹ ਟਿਕਟ ਦਿੱਤੀ ਆ ਤੇ ਵਿਰਸਾ ਸਿੰਘ ਵਲਟੋਹਾ ਨੇ ਆਪਣੇ ਇਲਾਕੇ ਦੇ ਵਿੱਚ ਪੂਰਾ ਪ੍ਰਚਾਰ ਕਰਕੇ ਲੋਕਾਂ ਨੂੰ ਕਿਹਾ ਵੀ ਜੇ ਲੋਕ ਪੁੱਛਦੇ ਆ ਵੀ ਅਸੀਂ ਵੋਟ ਉਹਨੂੰ ਪਾਉਣੀ ਹੈ, ਉਹਨੇ ਜੇਲ੍ਹ ਕੱਟੀ ਹੈ, ਤਾਂ ਮੇਰੀ ਕਿਹੜਾ ਕੁਰਬਾਨੀ ਘੱਟ ਹੈ। ਮੈਂ ਵੀ 84 ਬਲੂ ਸਟਾਰ ਦੇ ਟਾਈਮ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਵਿੱਚ ਮੈਨੂੰ ਵੀ ਫੌਜ ਨੇ ਵੀ ਕੁੱਟਿਆ, ਪੁਲਿਸ ਨੇ ਵੀ ਕੁੱਟਿਆ, ਜੇਲ੍ਹ ਵੀ ਕੱਟੀ ਹੈ। ਇਸ ਲਈ ਮੈਂ ਵੀ ਗਰਮ ਖਿਆਲੀ ਹਾਂ, ਮੈਂ ਵੀ ਬੰਦੀ ਸਿੱਖਾਂ ਦੀ ਲਿਸਟ, ਇਸ ਲਈ ਉਹਨੂੰ ਖੜ੍ਹਾ ਕੀਤਾ। ਪਰ ਉਹਦੇ ਹੱਕ ਦੇ ਵਿੱਚ ਉਸ ਇਲਾਕੇ ਦੇ ਜਿਹੜੇ ਵੋਟ ਉਹਨਾਂ ਨੇ ਸਿਰਫ 8% ਹੀ ਆਪਣੀ ਰਾਏ ਦਿੱਤੀ ਹੈ। 8% ਇੱਕ ਪਾਰਟੀ ਨੂੰ ਰਾਏ ਮਿਲਣੀ, ਮੈਂ ਸਮਝਦਾ ਕਿ ਬਹੁਤ ਹੀ ਘੱਟ ਪਰਸੈਂਟ। ਲੋਕਾਂ ਦਾ ਰੁਖ ਮੇਰਾ ਖਿਆਲ ਬਦਲਿਆ ਲੱਗਦਾ। ਤੇ ਤੀਜੇ ਨੰਬਰ ਤੇ ਆਪਾਂ ਭਾਈ ਅੰਮ੍ਰਿਤਪਾਲ ਸਿੰਘ, ਜਿਹੜੇ ਕਿ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੇ NSA ਦੇ, ਤੇ ਉਹਨਾਂ ਨੇ ਵੀ ਪੇਪਰ ਦਾਖਲ ਕੀਤਾ। ਉਹਨਾਂ ਦੇ ਪੇਪਰ ਦਾਖਲ ਹੋਣ ਦੇ ਨਾਲ ਲੋਕਾਂ ਦੇ ਵਿੱਚ ਤੇ ਧਾਰਮਿਕ ਲੋਕ ਗੁਰੂ ਗ੍ਰੰਥ ਸਾਹਿਬ ਦੀ ਮੰਨਦੇ ਨੇ ਜਾਂ ਉਹ 'ਤੇ ਭਰੋਸਾ ਰੱਖਦੇ ਨੇ ਜਾਂ ਉਹਦੀ ਬੇਅਦਬੀ ਜਾਂ ਇਸ ਤਰ੍ਹਾਂ ਦੇ ਚਾਹੁੰਦੇ ਨੇ ਵੀ ਇਹ ਨਾ ਹੋਵੇ ਕੋਈ ਇੱਦਾਂ ਸਾਡਾ ਲੀਡਰ ਆਵੇ, ਉਹ ਲੋਕ ਤਕਰੀਬਨ ਪਿੰਡਾਂ ਦੇ ਵਿੱਚ ਪੰਚਾਇਤਾਂ, ਗੁਰਦੁਆਰਾ ਸਾਹਿਬ ਦੇ ਅਲੱਗ-ਅਲੱਗ ਜਥੇਬੰਦੀਆਂ, ਉਹ ਤਕਰੀਬਨ ਸਾਰੀਆਂ ਮੈਨੂੰ ਲੱਗਦਾ ਵੀ ਇੱਕ ਪਲੇਟਫਾਰਮ ਤੇ ਇਕੱਠੀਆਂ ਹੁੰਦੀਆਂ ਨਜ਼ਰ ਆ ਰਹੀਆਂ ਨੇ। ਉਹਨਾਂ ਦੇ ਨਜ਼ਰ ਆਉਣ ਦਾ ਜਿਹੜਾ ਸਾਹਮਣੇ ਨਤੀਜਾ ਆ ਰਿਹਾ, 52% ਲੋਕ ਜਿਹੜੇ ਨੇ ਉਹ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਆਪਣੀ ਰਾਏ ਪ੍ਰਗਟ ਕਰਦੇ ਨੇ। ਬਾਕੀ ਇਹਦਾ ਸਮਾਂ ਦੱਸੂਗਾ। ਕਈ ਵਾਰ ਆਪਾਂ ਕਣਕ ਬੀਜਦੇ ਹਾਂ, ਫਸਲ ਚੰਗੀ ਹੋਵੇ, ਝਾੜ ਆਉਂਦਾ, ਝਾੜ ਘੱਟ ਜਾਂਦਾ, ਕਹਿੰਦੇ ਜੀ ਹਵਾ ਫਿਰ ਗਈ ਜਾਂ ਥੱਲੇ ਜੁੱਲ ਲੱਗ ਗਈ। ਇਹ ਤਾਂ ਸਮਾਂ ਹੀ ਦੱਸਦਾ ਵੀ ਉਸ ਟਾਈਮ ਕਿਵੇਂ ਹੋਇਆ, ਕਿ ਪਿੱਛੇ ਵੀ ਹਵਾ ਫਿਰੀ ਸੀ। ਜਦੋਂ 2022 ਦੀ ਇਲੈਕਸ਼ਨ ਆਈ ਹੈ, ਕੋਈ ਨਹੀਂ ਸੀ ਕਹਿੰਦਾ ਵੀ ਸਭ ਮੇਰੀ ਪਾਰਟੀ akalidal ਕਹਿੰਦੀ ਅਸੀਂ ਬਣਾਵਾਂਗੇ, congress ਕਹਿੰਦੀ ਅਸੀਂ ਬਣਾਵਾਂਗੇ, ਲੇਕਿਨ ਆਮ ਵਾਲੇ 92 ਸੀਟਾਂ ਲੈ ਕੇ ਇਹਨਾਂ ਦੇ ਸਾਰਿਆਂ ਦੀ ਹਵਾ ਕੱਢ ਗਏ ਸੀ। ਇਸ ਲਈ ਇਹ ਸਮਾਂ ਦੱਸੂ। ਅੱਜ ਦੀ ਡੇਟ ਦੇ ਵਿੱਚ ਜਿਹੜੀ ਲੋਕਾਂ ਦੀ ਰਾਏ 52% ਪਾਲ ਦੇ ਹੱਕ ਵਿੱਚ, 52% ਨੂੰ ਮੇਰੇ ਖਿਆਲ ਘਟਾਉਣੀ ਬੜੀ ਔਖੀ ਹੁੰਦੀ ਹੈ, ਤੇ ਘਟਾਵੇ 1-2%, 3% ਘੱਟ ਜੇ, 4% ਘੱਟ, ਇਹ ਤੋਂ ਵੱਧ ਨਹੀਂ ਘਟਦੀ। ਦੂਜਾ ਨੰਬਰ ਇਹ ਜਿਹੜੀ ਵੋਟ ਪੋਲਿੰਗ ਹੁੰਦੀ ਆ, ਆਪਾਂ ਦੇਖਿਆ ਕਿ 4 ਗੇੜ ਦੀਆਂ ਵੋਟਾਂ ਪੈ ਚੁੱਕੀਆਂ ਨੇ, 60-62% ਕਿਤੇ ਪੋਲਿੰਗ ਗਈ ਉਹ ਨਹੀਂ ਹੈਗੀ। ਕਈ ਸੂਬੇ ਤਾਂ ਐਸੇ ਜਿਹੇ ਨੇ ਜਿੱਥੇ 40% VOTING, ਜਦੋਂ 40 100 ਤੋਂ 40 ਵੋਟ ਦਾ 60 ਬੰਦਿਆਂ ਦੀ ਰਾਏ ਨਹੀਂ ਮੰਨੀ ਜਾਂਦੀ। ਉਹ 40% ਵੋਟਿੰਗ ਦੇ ਵਿੱਚੋਂ ਜਿਹੜਾ 40 ਤੋਂ ਵੱਧ ਲੈ ਕੇ ਜਾਂਦਾ ਹੈ ਜਿਹੜਾ ਉਹ ਮਤਲਬ ਮੈਂਬਰ ਪਾਰਲੀਮੈਂਟ ਬਣਦਾ। ਇਸ ਲਈ 52% ਪਰਸੈਂਟੇਜ ਜਿਹੜੀ ਇੱਕ ਬਹੁਤ ਵੱਡੀ ਪਰਸੈਂਟੇਜ ਹੈ। ਇਹਦਾ ਮਤਲਬ ਲੱਗਦਾ ਕਿ ਲੋਕਾਂ ਨੇ ਇਹੋ ਹੀ ਚਾਹੁੰਦੇ ਨੇ ਕਿ ਉਹ ਜੇਲ੍ਹ ਤੋਂ ਬਾਹਰ ਆ ਜਾਏ, ਕਿਉਂਕਿ ਜਦੋਂ ਜਿੱਤ ਜਾਂਦਾ, ਜੇਲ੍ਹ ਤੋਂ ਬਾਹਰ ਆਏ ਨੇ, ਸਿਮਰਨਜੀਤ ਸਿੰਘ ਮਾਨ ਜੇਲ੍ਹ ਤੋਂ ਬਾਹਰ ਆਏ ਨੇ, ਇੰਦਰਪਾਲ ਸਿੰਘ ਪਟਿਆਲੇ ਤੋਂ ਖੜੇ ਸੀ, ਉਹ ਜੇਲ੍ਹ ਤੋਂ ਬਾਹਰ ਆਏ ਨੇ, ਹੋਰ ਵੀ ਬਹੁਤ ਸਾਰੇ ਲੀਡਰ ਜਿਹੜੇ ਕਿ NSA ਜਾਂ ਹੋਰਾਂ 'ਚ ਬੰਦ ਹੁੰਦੇ ਸੀ ਜੇਲ੍ਹ ਤੋਂ ਬਾਹਰ। ਹੋ ਸਕਦਾ ਕਿ ਲੋਕ ਇਲਾਕੇ ਦੇ ਇਹ ਚਾਹੁੰਦੇ ਹੋਣ ਕਿ ਉਹਨਾਂ ਨੂੰ ਜੇਲ੍ਹ ਤੋਂ ਬਾਹਰ। ਚੌਥੇ ਨੰਬਰ ਤੇ ਸਰਦਾਰ ਕੁਲਵੀਰ ਸਿੰਘ ਜੀ ਜੀਰਾ। ਜੀਰਾ ਪਰਿਵਾਰ ਪਹਿਲਾਂ ਸ਼੍ਰੋਮਣੀ akalidal ਦੇ ਵਿੱਚ ਹੁੰਦਾ। ਇਹਨਾਂ ਦੇ ਪਿਤਾ ਜੀ ਇੰਦਰਜੀਤ ਸਿੰਘ ਜੀਰਾ ਬਰਨਾਲਾ ਸਰਕਾਰ ਦੇ ਵਿੱਚ ਟੂਰਿਜ਼ਮ ਮਿਨਿਸਟਰ ਰਹੇ ਸੀਗੇ ਤੇ ਬਹੁਤ ਚੰਗੇ ਧਾਰਮਿਕ ਬੰਦੇ ਸੀ। ਪਰ ਸਿਆਸੀ ਲੋਕ ਜਿਹੜੇ ਹੁੰਦੇ ਨੇ, ਜਿਹੜਾ ਇਹਨਾਂ ਦਾ ਤੇ ਆਪਸ ਦੇ ਵਿੱਚ ਟਕਰਾਅ ਹੋ ਜਾਂਦਾ। ਜਦੋਂ ਕਿ ਪਾਰਟੀ ਦੂਜੇ ਵਿਰੋਧੀ ਨੂੰ ਹਵਾ ਦੇਣ ਲੱਗ ਜੇ, ਜਿਹੜਾ ਉਸ ਟਾਈਮ ਦਾ ਹੁੰਦਾ, ਕੁਦਰਤੀ ਨਾਰਾਜ਼ ਹੋ ਕੇ ਫਿਰ ਉਹ ਪਾਰਟੀ ਉਸ ਟਾਈਮ ਫਿਰ ਇਹ ਛੱਡ ਕੇ ਕੈਪਟਨ ਅਮਰਿੰਦਰ ਸਿੰਘ ਦੇ ਚਰਨ ਛਾਇਆ ਥੱਲੇ ਇਹਨਾਂ ਦੇ ਪਿਤਾ ਇੰਦਰਜੀਤ।
ਤੇ ਇਹ ਉਹਨਾਂ ਦੇ ਸੁਪੁੱਤਰ ਨੇ ਤੇ ਉਹ ਉਹਨਾਂ ਦੀ ਡੈਥ ਹੋ ਚੁੱਕੀ ਹੈ। ਇਹ congress ਦੇ ਵਿੱਚ MLA ਵੀ ਰਹੇ ਨੇ, ਪਰ MLA ਵੀ ਸਭ ਤੋਂ ਘੱਟ ਉਮਰ ਦੇ MLA ਹੁੰਦੇ ਸੀ ਅਤੇ ਬਹੁਤ ਹੀ ਨੇੜੇ ਕੈਪਟਨ ਅਮਰਿੰਦਰ ਸੀ। ਪਰ ਅਮਰਿੰਦਰ ਸਿੰਘ ਵੀ ਪਾਰਟੀ ਛੱਡ ਕੇ BJP ਵਿੱਚ ਚਲੇ ਗਿਆ। ਹੁਣ ਇਹ ਉੱਥੋਂ ਆਪਣਾ ਜ਼ੋਰ ਅਜਮਾ ਰਹੇ ਨੇ। ਇਹਨਾਂ ਦੇ ਹੱਕ ਦੇ ਵਿੱਚ 11% ਲੋਕਾਂ ਨੇ ਆਪਣੀ ਰਾਏ ਦਿੱਤੀ ਹੈ ਕਿ 11% ਲੋਕ ਇਹਨਾਂ ਨੂੰ ਲਾਈਕ ਕਰਦੇ ਨੇ। ਹੁਣ ਪੰਜਵੇਂ ਨੰਬਰ ਤੇ ਉਹ ਪਾਰਟੀ ਆ ਗਈ ਜਿਹਨੇ 10 ਸਾਲ ਭਾਰਤ ਦੇ ਵਿੱਚ ਰਾਜ ਕੀਤਾ ਤੇ ਉੱਥੇ ਕਹਿੰਦਾ ਵੀ ਜੋ ਅਸੀਂ ਵਾਅਦੇ ਕੀਤੇ ਸੀ, ਵਾਅਦੇ ਤਾਂ ਪੂਰੇ ਅਸੀਂ ਕਰਤੇ। ਹੁਣ ਅਸੀਂ ਹਿੰਦੁਸਤਾਨ ਨੂੰ ਤੀਜੀ ਵਾਰ ਜਿੱਤਣ ਤੋਂ ਬਾਅਦ ਬਹੁਤ ਚੰਗੇ ਪਾਸੇ ਲੈ ਕੇ, ਵਾਅਦੇ ਤਾਂ ਪੂਰੇ ਹੋ ਗਏ, 15-15 ਲੱਖ ਰੁਪਈਆ ਸਭ ਦੇ ਖਾਤੇ 'ਚ ਚਲਿਆ ਗਿਆ। ਕਰੋੜਾਂ ਬੰਦਿਆਂ ਨੂੰ ਕਹਿੰਦੇ ਸੀ ਹਰ ਸਾਲ 2 ਕਰੋੜ ਨੂੰ ਨੌਕਰੀ ਦੇਣਗੇ, ਮੇਰੇ ਖਿਆਲ 20 ਕਰੋੜ ਦੇ ਨਾਲ ਨੌਕਰੀਆਂ ਦੇ ਦਿੱਤੀਆਂ ਹੋਣਗੀਆਂ। ਉਹ 20 ਕਰੋੜ ਬੰਦੇ ਤਾਂ ਉਹ ਵੀ ਵੋਟਾਂ ਪਾਉਣਗੇ, 15-15 ਲੱਖ ਜਿਹਨਾਂ ਦੇ ਖਾਤੇ 'ਚ ਆਏ ਨੇ ਉਹ ਵੀ ਵੋਟਾਂ ਪਾਉਣਗੇ ਤੇ ਆਪਣੇ ਰਿਸ਼ਤੇਦਾਰਾਂ ਨੂੰ ਵੋਟਾਂ, ਜੇ ਨਹੀਂ ਪਾਏ ਹੋਣਗੇ ਤਾਂ ਉਹ ਵਿਰੋਧ ਕਰਨਗੇ ਬਈ ਸਾਨੂੰ 15 ਲੱਖ ਕਿਹਾ ਸੀ, ਖਾਤੇ 'ਚ ਪਾਇਆ ਕੋਈ ਨਹੀਂ, ਇਹਨੂੰ ਵੋਟ ਨਹੀਂ ਪਾਉਣੀ। ਇਸ ਲਈ ਉਹਨਾਂ ਦੀ ਜਿਹੜੀ ਸਥਿਤੀ ਹੈ, ਉੱਥੇ ਮਨਜੀਤ ਸਿੰਘ ਮੰਨਾ ਖੜੇ ਨੇ, ਜਿਹੜੇ ਕਿ TV ਦੀ ਡਿਬੇਟ ਦੇ ਵਿੱਚ ਆਮ ਚੱਲਦੇ ਹੀ ਰਹਿੰਦੇ ਨੇ। ਕਦੇ ਉਹਨਾਂ ਦੀ ਟੱਕਰ ਸੁਖਬੀਰ ਸਿੰਘ ਬਾਦਲ ਨਾਲ ਹੁੰਦੀ ਹੁੰਦੀ, ਕਦੇ ਨਵਜੋਤ ਸਿੰਘ ਸਿੱਧੂ ਨਾਲ ਹੁੰਦੀ ਹੁੰਦੀ ਹੈ, ਕਦੇ ਉਹਨਾਂ ਦੀ ਆਪਣੇ ਕਿਸੇ ਨਾ ਕਿਸੇ ਲੀਡਰ ਦੇ ਨਾਲ ਉਹਨਾਂ ਦੀ ਚੱਲਦੀ ਹੋ ਰਹਿੰਦੀ ਹੈ। ਉਹਨਾਂ ਦੇ ਹੱਕ ਦੇ ਵਿੱਚ ਸਿਰਫ 3%, ਤਿੰਨ, ਇੱਕ ਪਾਸੇ 52% ਤੇ ਇੱਕ ਪਾਸੇ 26% ਤੇ ਇੱਕ ਪਾਸੇ 8% ਤੇ ਇੱਕ ਪਾਸੇ 3%। ਤੁਸੀਂ ਹੁਣ ਲਾਓ ਵੀ ਇਹ ਕਵਰ ਕਿਵੇਂ ਕਰ ਸਕਦਾ 3? ਕਿੰਨੀ ਕੁ ਦੌੜ, ਕਿੰਨੀ ਕੁ ਰੇਸ ਲਾ ਕੇ, ਛਾਲਾਂ ਮਰਾ ਕੇ ਉੱਥੇ ਤੱਕ। ਇਸ ਲਈ ਸਥਿਤੀ ਤੁਹਾਡੇ ਸਾਹਮਣੇ। ਪਰ
ਤੇ ਖਾਨ ਸਾਹਿਬ, ਜਿਵੇਂ ਮਤਲਬ ਤੁਸੀਂ 52% ਦੀ ਗੱਲ ਕਰੀ ਹੈ, ਅੱਧ ਤੋਂ ਜ਼ਿਆਦਾ ਤਾਂ ਅੰਮ੍ਰਿਤਪਾਲ ਲੈ ਗਿਆ ਤੇ ਜਿਹੜੀਆਂ ਪਿੱਛੇ ਰਹਿ ਗਈਆਂ ਸੀਗੀਆਂ 48% ਉਹ ਫਿਰ ਸਾਰਿਆਂ ਨੂੰ ਆ ਗਈਆਂ ਵੰਡਵੀਆਂ। ਤਾਂ ਫਿਰ ਕੀ ਲੱਗ ਰਿਹਾ ਵੀ ਐਡੀ ਵੱਡੀ ਬਾਜੀ ਆ ਜਿਹੜੀ ਉਹ ਬਦਲੀ ਜਾ ਸਕਦੀ ਆ ਜਾਂ ਹਾਲਾਤ ਏਦਾਂ ਹੀ ਰਹਿਣਗੇ?
ਚੱਠਾ, ਜੋ ਤੁਹਾਡਾ ਇਹ ਸਰਵਾ ਲੋਕਾਂ ਦੀ ਰਾਏ ਆਈ ਹੈ, ਇਹ 52% ਨੂੰ ਤੋੜਨਾ ਮੇਰਾ ਖਿਆਲ ਮੁਸ਼ਕਲ ਹੈ। ਵੱਧ ਸਕਦੀ ਹੈ, ਲੇਕਿਨ ਕਿਉਂਕਿ ਜਦੋਂ ਕੋਈ ਬੰਦਾ ਇੱਕ ਵਾਰ ਕਿਸੇ ਵੀ ਪਾਰਟੀ ਦੇ ਨਾਲ ਤੁਰ ਪੈਂਦਾ, ਉਹਨੂੰ ਪਿੱਛੇ ਮੁੜਨਾ ਮੁਸ਼ਕਲ ਹੋ ਜਾਂਦਾ, ਕਿਉਂਕਿ ਲੋਕ ਅਜਿਹੇ ਵੀ ਨੇ ਜਿਹੜੇ ਸਾਡੇ ਵੋਟਰ ਨੇ। ਵੋਟਰਾਂ ਦਾ ਫੇਰ ਵੀ ਦੀਨ ਇਮਾਨ ਧਰਮ ਹੈ, ਲੇਕਿਨ ਲੀਡਰਾਂ ਦਾ ਦੀਨ ਇਮਾਨ ਧਰਮ ਕੋਈ ਨਹੀਂ, ਚਾਹੇ ਉਹ ਕਿਸੇ ਵੀ ਪਾਰਟੀ ਦਾ। ਆਪਾਂ ਪਿੱਛੇ ਵੀ ਗੱਲ ਕੀਤੀ ਹੈ ਵੀ ਇਹ ਲੀਡਰਾਂ ਦਾ ਸਿਰਫ ਧਰਮ ਇਮਾਨ ਜੇ ਹੈ ਤਾਂ ਸਿਰਫ ਕੁਰਸੀ ਹੈ। ਉਹ ਕੁਰਸੀ ਪਿੱਛੇ ਆਪਣੀ ਜ਼ਮੀਰ ਨੂੰ 30-30, 35-35 ਸਾਲ ਪਾਰਟੀਆਂ ਵਿੱਚ ਰਹਿ ਕੇ ਚਲੇ ਜਾਂਦੇ ਨੇ ਲੋਕ, ਫਿਰ ਉਹਨਾਂ ਨੂੰ ਦਲ ਬਦਲੂ ਕਹਿੰਦੇ ਨੇ।
ਵੀ ਇਹ ਦਲ ਬਦਲੂ ਆ ਗਏ, ਦਲ ਬਦਲੂ ਆ ਗਏ, ਦਲ ਬਦਲੂ ਆ ਗਏ। ਦਲ ਬਦਲੂ ਨੂੰ ਕੋਈ ਮੂੰਹ ਦੇ ਉਹਨਾਂ ਦਾ ਸ਼ਕਲ ਦੇਖ ਕੇ ਰਾਜੀ ਨਹੀਂ। ਆਪਾਂ ਦੇਖਦੇ ਹਾਂ ਪਿੰਡਾਂ ਦੇ ਵਿੱਚ, ਤੇ ਉਹ ਕਿਸੇ ਵੀ ਪਾਰਟੀ ਦਾ ਦਲ ਬਦਲੂ ਹੈ, ਉਹਨੂੰ ਲੋਕ ਪਹਿਲਾਂ ਹੀ ਕਹਿੰਦੇ ਆ ਦਲ ਬਦਲੂ ਸਾਡੇ ਪਿੰਡ ਵਿੱਚ ਨਾ ਵੜਨ, ਭਾਰਤੀ ਜਨਤਾ ਪਾਰਟੀ ਸਾਡੇ ਪਿੰਡ ਨਾ ਵੜਨ, ਫਲਾਣੀ ਪਾਰਟੀ ਸਾਡੇ ਪਿੰਡਾਂ ਵਿੱਚ ਨਾ ਵੜਨ। ਇਸ ਲਈ ਲੋਕਾਂ ਜਾਵੇ ਅਸੀਂ ਤਾਂ ਇਹਨਾਂ ਪਿੱਛੇ ਆਪਣੀਆਂ ਦੁਸ਼ਮਣੀਆਂ ਪਾਲ ਲੈਂਦੇ ਹਾਂ, 751 ਜੇਲ੍ਹਾਂ 'ਚ ਕੱਟਦੇ ਹਾਂ, ਕਤਲ ਤੱਕ ਹੋ ਰਿਹਾ, ਮੁਕੱਦਮੇ ਹੋ ਰਿਹਾ, ਇਹ ਦਲ ਬਦਲਣ ਲੱਗੇ 1 ਮਿੰਟ ਲਾਉਂਦੇ ਨੇ। ਇਸ ਲਈ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਕਹਿੰਦਾ ਕਿ ਚੋਣ ਕਮਿਸ਼ਨ ਇੱਕ ਕਾਨੂੰਨ ਬਣਾਉਣਾ ਚਾਹੀਦਾ ਵੀ ਜਿਹੜਾ ਦਲ ਬਦਲੂ ਅੱਜ ਉਹਨੇ ਪਾਰਟੀ ਬਦਲੀ, ਦੂਏ ਦਿਨ ਟਿਕਟ ਮਿਲ ਗਿਆ, ਇਹ ਬਿਲਕੁਲ ਲੋਕਾਂ ਦੇ ਨਾਲ ਧੋਖਾ ਹੈ ਤੇ ਕਾਨੂੰਨ ਨਾਲ ਵੀ ਧੋਖਾ ਹੈ। ਜੇ ਕਿਸੇ ਨੇ ਦਲ ਬਦਲਣਾ, ਘੱਟ ਤੋਂ ਘੱਟ ਉਹ 1 ਸਾਲ ਪਹਿਲਾਂ ਆਪਣੀ ਪਾਰਟੀ ਛੱਡ ਕੇ ਦੂਜੀ ਪਾਰਟੀ ਦੇ ਵਿੱਚ ਆਵੇ, ਉੱਥੇ ਸੇਵਾ। ਜਿਹੜੇ ਪੁਰਾਣੇ ਵਰਕਰ 20, 25, 25 ਸਾਲ ਤੋਂ ਉਸ ਪਾਰਟੀ ਦੇ ਵਿੱਚ ਦਰੀਆਂ ਵਿਛਾਉਂਦੇ ਨੇ, ਤੰਬੂ ਲਾਉਂਦੇ ਨੇ, ਅਨਾਉਂਸਮੈਂਟਾਂ ਕਰਦੇ ਨੇ, ਪੋਸਟਰ ਲਾਉਂਦੇ ਨੇ, ਉਹ ਪਿੱਛੇ ਆ ਜਾਂਦੇ ਨੇ। ਨਵੇਂ ਦਲ ਬਦਲੂ ਜਿਵੇਂ ਸਕਾਈ ਲੈਬ ਤੋਂ ਉੱਤੇ ਹੀ ਆ ਕੇ ਸਿੱਧੀ ਕਹਿੰਦੇ ਨੇ, ਲਓ ਜੀ ਪਾਰਟੀ ਨੂੰ ਬਹੁਤ ਵਧੀਆ ਬਲ ਮਿਲ ਗਿਆ, ਬਹੁਤ ਵਧੀਆ ਲੀਡਰ ਆ ਗਏ, ਇਹਨਾਂ ਦੀ ਝੋਲੀ। ਤੁਸੀਂ ਨੋਟ ਕਰ ਲਿਓ, ਮੈਂ ਤੁਹਾਡੇ ਚੈਨਲ ਦੇ ਨਾਲ ਆਪਣੀ ਜ਼ਿੰਦਗੀ ਦੇ ਦਲ ਬਦਲੂ ਮੇਰਾ ਖਿਆਲ ਕੋਈ ਨਹੀਂ ਜਿੱਤੂਗਾ। ਜਿੰਨੇ ਵੀ ਦਲ ਬਦਲ ਕੇ ਆਏ ਨੇ, ਸਾਰੇ ਹੀ ਬੰਦੇ ਬਹੁਤ ਬੁਰੀ ਤਰ੍ਹਾਂ ਹਾਰਨਗੇ ਤੇ ਅੱਗੇ ਵਾਸਤੇ ਇੱਕ ਸਬਕ ਹੋ ਜਾਊਗਾ ਲੋਕ ਦਲ ਬਦਲੂ ਨੂੰ, ਜਿਹੜਾ ਪਾਰਟੀ ਬਦਲ ਕੇ ਕੋਈ ਪਾਰਟੀ ਜਾਂਦਾ, ਲੋਕ ਉਹਨੂੰ, ਲੋਕ ਇੱਕ ਵਾਰ ਬਦਲਦਾ, ਉਹਦੇ ਤਿੰਨ ਤਿੰਨ ਚਾਰ ਚਾਰ ਵਾਰ ਲੋਕ ਪਾਰਟੀ ਬਦਲ, ਪਹਿਲਾਂ ਕਹਿੰਦੇ akalidal ਚ ਹੋਣਗੇ, ਫਿਰ ਉਹ ਆਪ ਚਲੇ ਜਾਣਗੇ, ਫਿਰ akalidal ਚ ਆਉਣਗੇ, ਫਿਰ bjp ਚਲੇ ਜਾਣਗੇ, ਫਿਰ ਛੱਡ ਦੇਣਗੇ, ਫਿਰ ਇੱਥੇ ਤੱਕ ਲੋਕਾਂ ਦਾ ਇਮਾਨ ਦਵਾ ਲਿਆ। ਸਿਰਫ ਕੀ ਕੁਰਸੀ, ਚੌਧਰ ਜਾਂ ਪੈਸਾ, ਵੀ ਸਾਡਾ ਇੱਕ ਵਾਰ ਹੱਥ ਪੈ ਜੇ ਰੂਲਿੰਗ ਪਾਰਟੀ ਨਾਲ, ਸਰਕਾਰ ਨਾਲ, ਫਿਰ ਅਸੀਂ ਧੱਜੀਆਂ ਉਡਾਵਾਂਗੇ। ਇਸ ਲਈ ਲੋਕ ਉਹਨਾਂ ਨੂੰ ਹੁਣ ਬਰਦਾਸ਼ਤ ਨਹੀਂ ਕਰਦੇ। ਤੁਸੀਂ ਦੇਖ ਲਿਓ, 4 ਤਰੀਕ ਨੂੰ ਰਿਜ਼ਲਟ ਆਉਣੇ ਨੇ, ਦਲ ਬਦਲੂਆਂ ਦੀ ਬਹੁਤ ਜ਼ਿਆਦਾ ਤਾਂ ਜ਼ਮਾਨਤ ਜ਼ਬਤ ਹੋਣੀ ਹੈ, ਬਹੁਤ ਹੀ ਦਲ ਬਦਲੂ ਜ਼ਮਾਨਤ ਜ਼ਬਤ ਹੋਣੀ ਹੈ। ਜਿਹੜੇ ਇਮਾਨਦਾਰ ਲੀਡਰ ਹੋਣਗੇ, ਚੰਗੇ ਕਿਰਦਾਰ ਵਾਲੇ ਹੋਣਗੇ, ਲੋਕਾਂ 'ਚ ਵਿਚਰਨ ਵਾਲੇ ਹੋਣਗੇ, ਲੋਕਾਂ ਨੂੰ ਉਹਨਾਂ ਦੇ ਇਖਲਾਕ ਦੇ ਉੱਤੇ, ਉਹਨਾਂ ਦੇ ਕਿਰਦਾਰ ਦੇ ਉੱਤੇ ਮਾਣ ਹੋ, ਉਹ ਬੰਦੇ ਜਿੱਤਣਗੇ। ਔਰ ਜਿੱਤਣੇ ਵੀ ਉਹੀ ਬੰਦੇ ਚਾਹੀਦੇ ਜੇ ਪਾਰਟੀ ਹੋਵੇ ਜਿਹਨਾਂ ਦਾ ਕੋਈ ਕਿਰਦਾਰ, ਜਿਨ੍ਹਾਂ ਦਾ ਕੋਈ ਧਰਮ, ਜਿਨ੍ਹਾਂ ਦੀ ਕੋਈ ਸ਼ਰਧਾ ਪਾਰਟੀ ਪ੍ਰਤੀ।
ਖਾਲਸਾ ਸਾਹਿਬ, ਜਿਵੇਂ ਜੋ ਹਾਲਾਤ ਹੁਣ ਨਜ਼ਰ ਆ ਰਹੇ ਨੇ ਆਪਾਂ ਨੂੰ ਜ਼ਮੀਨੀ ਪੱਧਰ ਤੇ ਵੀ, ਟੈਕਸਟ ਪੋਲ ਸਰਵੇ ਦੇ ਵਿੱਚ ਵੀ, ਮੰਨ ਕੇ ਚਲੋ ਜੇਕਰ ਇਸ ਸੀਟ ਤੋਂ ਅੰਮ੍ਰਿਤਪਾਲ ਜਿੱਤ ਜਾਂਦਾ ਤਾਂ ਅੱਗੇ ਤੁਸੀਂ ਭਵਿੱਖ ਕਿਵੇਂ ਦੇਖ ਰਹੇ ਹੋ? ਆਉਣ ਵਾਲੇ ਸਮੇਂ ਦੇ ਵਿੱਚ ਫਿਰ ਕੀ ਕੰਮ ਹੋਣਗੇ, ਕਿਹੜੇ ਮੁੱਦੇ ਉੱਠਣਗੇ ਲੋਕ ਸਭਾ ਦੇ ਵਿੱਚ, ਜਾਂ ਕੀ ਚੀਜ਼ਾਂ ਰਹਿਣ ਵਾਲੀਆਂ ਨੇ?
ਦੇਖੋ, ਪਾਰਲੀਮੈਂਟ ਸਾਡੀ ਇੱਕ ਹਿੰਦੁਸਤਾਨ ਦੀ ਸਭ ਤੋਂ ਵੱਡੀ, ਅਸੀਂ ਆਪਣੇ ਇਲਾਕੇ ਲਈ, ਆਪਣੇ ਧਰਮ ਲਈ, ਇਨਸਾਨੀਅਤ ਲਈ, ਲੋਕ ਹਿੱਤ ਲਈ ਉੱਥੇ ਜੇ ਆਵਾਜ਼ ਉਠਾਵਾਂਗੇ, ਉਹਦੇ ਉੱਤੇ ਵਿਚਾਰ ਹੁੰਦੀ ਹੈ, ਉਹਦੇ ਉੱਤੇ ਫਿਰ ਬਿੱਲ ਪਾਸ ਹੋ ਕੇ। ਹੁਣ ਜਦੋਂ ਇਹ ਫਰਕ ਜੋ ਅੰਮ੍ਰਿਤਪਾਲ ਜਿੱਤਦੇ ਨੇ, ਇੱਕ ਇਹ ਧਾਰਮਿਕ ਸਿੱਖ ਲੀਡਰ ਨੇ ਜਾਂ ਸਿੱਖੀ ਦੀ ਗੱਲ ਕਰਦੇ ਨੇ, ਧਰਮ ਦੀ ਗੱਲ ਕਰਦੇ ਨੇ, ਛੁਡਾਉਣ ਦੀ ਇਹ ਗੱਲ ਉੱਥੇ ਕਰਨਗੇ ਹੀ ਕਰਨਗੇ। ਬਾਹਰ ਦਾ ਤੁਸੀਂ ਜਿੰਨਾ ਮਰਜ਼ੀ ਰੌਲਾ ਪਾਈ ਜਾਓ, ਕੋਈ ਗੱਲ ਨਹੀਂ ਸੁਣਦੇ ਹੈਗਾ। ਪਰ ਜਿਹੜੀ ਪਾਰਲੀਮੈਂਟ ਜਾਂ ਵਿਧਾਨ ਸਭਾ ਤੇ, ਹੁਣ ਵਿਧਾਨ ਸਭਾ ਵਿੱਚ MLA ਕੋਈ ਸਵਾਲ ਪੁੱਟ ਕਰਦਾ ਤਾਂ ਉਹਦੇ ਉੱਤੇ ਵਿਚਾਰ ਹੁੰਦੀ ਹੈ। ਕਈ ਵਾਰ ਤਾਂ ਇੱਥੇ ਤੱਕ ਵੀ ਹੁੰਦਾ ਵਿਧਾਨ ਸਭਾ ਦੇ ਵਿੱਚ ਉਸ ਲੀਡਰ ਨੂੰ ਸਮਾਂ ਹੀ ਨਹੀਂ ਦਿੰਦੇ ਕਿ ਜਿਹੜਾ ਕਿ ਸਰਕਾਰ ਦੇ ਖਿਲਾਫ ਬੋਲੂਗਾ ਜਾਂ ਸਰਕਾਰ ਤੋਂ ਕੋਈ ਮੰਗ। ਜਿਵੇਂ ਹੁਣ kunwarvijaypratapsingh ਸੀਗਾ, ਮੈਂਬਰ ਜਿੱਤੇ ਵਿਧਾਨ ਸਭਾ ਦੇ ਮੈਂਬਰ MLA ਨੇ, ਤੇ ਉਹਨਾਂ ਨੇ ਸਮਾਂ ਮੰਗਿਆ, ਮੈਨੂੰ 5 ਮਿੰਟ ਸਮਾਂ ਦਿਓ, ਮੈਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉੱਤੇ ਗੱਲ, ਲੇਕਿਨ ਉਹਨੂੰ 5 ਮਿੰਟ ਦਾ ਸਮਾਂ ਵੀ ਨਹੀਂ ਦਿੱਤਾ ਹੈ ਮੈਂਬਰ ਹੁੰਦੇ ਹੋਏ। ਲੇਕਿਨ ਜਦੋਂ ਬੰਦਾ ਪਾਰਟੀ ਵਿੱਚ ਜਾਂ ਵਿਧਾਨ ਸਭਾ 'ਚ ਹੁੰਦਾ ਜਾਂ ਪਾਰਲੀਮੈਂਟ 'ਚ ਹੁੰਦਾ ਤਾਂ ਉਹਨੂੰ ਸਮਾਂ ਮਿਲਦਾ ਮਿੰਟ ਵੀ ਫਲਾਣੀ ਪਾਰਟੀ ਦੇ ਇੰਨੇ ਮੈਂਬਰ ਨੇ, ਇੰਨਾ ਉੱਥੇ ਜਿੱਤ ਕੇ ਜਾਣਗੇ। ਹੁਣ ਭਗਵੰਤ ਮਾਨ ਇਕੱਲਾ ਹੀ ਸੀਗਾ, ਇਕੱਲਾ ਹੀ ਹੁੰਦਾ ਸੀ, ਸਮਾਂ ਇਹਨੂੰ 2-3 ਮਿੰਟ ਦਾ ਮਿਲਦਾ ਸੀ, 2 ਮਿੰਟ 'ਚ ਗੱਲ ਨਹੀਂ ਕਰਦਾ, ਪਰ ਕੋਈ ਨਾ ਕੋਈ ਵਿਅੰਗ ਇਹੋ ਜਿਹਾ ਕੱਸ ਦਿੰਦਾ ਸੀਗਾ ਕਿ ਉਹ ਵਿਅੰਗ ਦੇ ਵਿੱਚ ਹੀ ਗੱਲ ਸਾਰੀ ਕਹੀ ਜਾਂਦੀ। ਇਸੇ ਤਰ੍ਹਾਂ ਅੰਮ੍ਰਿਤਪਾਲ ਜੇ ਜਿੱਤ ਕੇ ਜਾਏ ਤਾਂ ਸਿੱਖੀ ਦੀ ਗੱਲ, ਬੇਅਦਬੀਆਂ ਦੀ ਗੱਲ, ਬੰਦੀ ਸਿੱਖਾਂ ਦੀ ਗੱਲ ਜਾਂ ਪੰਜਾਬ ਦੇ ਹੋਰ ਮਸਲੇ ਕਰਨਗੇ, ਕਿਉਂਕਿ ਇਹ ਵਿਦੇਸ਼ਾਂ ਵਿੱਚ, ਦੁਬਈ ਵਗੈਰਾ ਦੇਸ਼ ਜਾ ਕੇ ਦੇਖਿਆ ਕਿ ਕਾਨੂੰਨ ਨਾਮ ਦੀ ਚੀਜ਼ ਕਾਨੂੰਨ ਦੇ ਨਾਲ ਹੀ ਚੱਲਦਾ। ਪਰ ਇੱਥੇ ਜਿਹੜਾ ਸਾਡਾ ਕਾਨੂੰਨ ਹੈ ਇੱਕ ਮੋਮ ਦੇ ਨੱਕ ਦੀ ਤਰ੍ਹਾਂ, ਮੋਮ ਜਦੋਂ ਮਰਜ਼ੀ ਸੇਕ ਲੱਗੇ, ਮਰਜ਼ੀ ਤਾਕਤ ਆਵੇ, ਦੂਜੇ ਪਾਸੇ ਘੁਮਾਉਂਦਾ। ਆਉਣ ਨਾਲ ਦੇਖੋ ਇਕੱਲਾ ਬੰਦਾ ਕਰ ਨਹੀਂ ਕੁਛ ਸਕਦਾ, ਲੇਕਿਨ ਇੱਕ ਆਵਾਜ਼ ਤਾਂ ਸੀ। ਕਹਿੰਦੇ ਜਦੋਂ ਲੰਕਾ ਦੇ ਉੱਤੇ ਪੁਲ ਬਣ ਰਿਹਾ ਸੀਗਾ, ਉਸ ਟਾਈਮ ਜਿੰਨੇ ਵੀ ਭਗਤ ਸਨ, ਜਿੰਨੇ ਵੀ ਸਾਰੇ ਦੇਵਤੇ ਸਨ, ਆਪਣਾ ਆਪਣਾ ਯੋਗਦਾਨ ਪਾ ਰਹੇ ਸਨ। ਕੋਈ ਪੱਥਰ ਚੱਕੀ ਜਾ ਰਿਹਾ ਸੀ, ਕੋਈ ਇੱਟਾਂ ਲਈ ਜਾ ਰਿਹਾ ਸੀ, ਕੋਈ ਕੁਝ ਚੱਕਿਆ। ਇੱਕ ਚਿੜੀ ਆਪਣੀ ਚੁੰਝ ਦੇ ਵਿੱਚ ਇੱਕ ਤੀਲਾ ਚੱਕੀ ਜਾ ਰਹੀ ਸੀ। ਉਹਨੂੰ ਪੁੱਛਿਆ ਵੀ ਤੇਰੇ ਤੀਲੇ ਨਾਲ ਪੁਲ ਲੱਗ ਜੂਗਾ ਇਹ, ਕੋਈ ਤੀਲਾ ਲਈ? ਉਹ ਕਹਿੰਦੀ ਪੁਲ ਲੱਗਣ ਦੀ ਗੱਲ ਨਹੀਂ, ਪੁਲ ਲੱਗੇ ਨਾ ਲੱਗੇ, ਲੇਕਿਨ ਮੈਂ ਇਸ ਜੱਗ ਦੇ ਵਿੱਚ ਆਪਣਾ ਹਿੱਸਾ ਜ਼ਰੂਰ ਪਾਉਂਗੀ। ਅੱਜ ਵੀ ਆਪਾਂ ਗੱਲ ਕਰਦੇ ਹਾਂ ਕਿ ਤੀਲੇ ਤੀਲੇ ਦੇ ਨਾਲ ਹੀ ਪਹਾੜ ਬਣਦਾ, ਤੁਬਕੇ ਤੁਬਕੇ ਦੇ ਨਾਲ ਘੜਾ ਭਰਿਆ ਜਾਂਦਾ। ਜੇ ਅਸੀਂ ਗੱਲ ਕਰਾਂਗੇ ਤਾਂ ਹੀ ਸਾਡੀ ਗੱਲ ਅੱਗੇ ਚੱਲੇਗੀ, ਤਾਂ ਹੀ ਸਾਡੀ ਗੱਲ ਸੁਣੇਗੀ। ਅੱਛੀ ਗੱਲ ਹੈ ਜੀ, ਚੰਗੀ ਸ਼ੁਰੂਆਤ।
ਖਾਲਸਾ ਸਾਹਿਬ, ਜਿਸ ਤਰੀਕੇ ਨਾਲ ਕੋਈ ਅਜਿਹਾ ਮੁੱਦਾ ਚੱਲਦਾ ਹੈ ਜਾਂ ਜਿੱਧਰ ਨੂੰ ਹਵਾ ਚੱਲਦੀ ਹੈ ਤਾਂ ਉਸ ਤਰੀਕੇ ਨਾਲ ਹਾਲਾਤਾਂ ਦੇ ਵਿੱਚ ਨੂੰ ਨਿਕਲਣਾ ਪੈਂਦਾ। ਤੇ ਜੇ ਹੁਣ ਆਪਾਂ ਸਥਿਤੀ ਦੇਖੀਏ ਸ਼੍ਰੋਮਣੀ akalidal ਦੀ, ਤਾਂ ਜਿਸ ਤਰੀਕੇ ਨਾਲ ਸਿਮਰਨਜੀਤ ਮਾਨ ਨੇ ਆਪਣੇ ਉਮੀਦਵਾਰ ਦੇ ਕਾਗਜ਼ ਵਾਪਸ ਲੈ ਲਏ ਸੀਗੇ, ਚਲੋ ਜੋ ਵੀ ਹਾਲਾਤ ਬਣੇ ਉਸ ਸੀਟ ਦੇ ਉੱਤੇ, ਤੇ ਉਸ ਤੋਂ ਬਾਅਦ ਹੁਣ ਵਿਰਸਾ ਸਿੰਘ ਵਲਟੋਹਾ ਨੇ ਜਿਹੜੇ ਲੜ ਰਹੇ ਨੇ, ਭਾਵੇਂ ਚੌਥੇ ਨੰਬਰ ਤੇ ਨਜ਼ਰ ਆ ਰਹੇ ਨੇ। ਤਾਂ ਕੀ ਸਮਝਦੇ ਹੋ, ਤਾਂ ਜਿਹੜਾ ਇਹ ਮਾਮਲਾ ਹੈ, ਜੇਕਰ ਵਿਰਸਾ ਸਿੰਘ ਵਲਟੋਹਾ ਦੇ ਵੀ ਆਪਣੇ ਕਾਗਜ਼ ਵਾਪਸ ਲੈ ਲੈਂਦੇ, ਅੰਮ੍ਰਿਤਪਾਲ ਦੇ ਹੱਕ 'ਚ ਸਪੋਰਟ ਕਰ ਦਿੰਦੇ, ਤਾਂ ਤੁਸੀਂ ਮੰਨਦੇ ਹੋ ਕਿ ਜਿਹੜੀ ਅੱਜ ਸਥਿਤੀ akalidal ਦੀ ਬਣੀ ਹੋਈ ਹੈ, ਕਿਉਂਕਿ ਜਿਹੜੇ ਲੋਕ ਜਿਸ ਤਰੀਕੇ ਨਾਲ Sukhbirbadal ਅੰਮ੍ਰਿਤਪਾਲ ਦੇ ਖਿਲਾਫ ਬੋਲ ਰਹੇ ਨੇ, ਇੱਕ ਪਰਸੈਪਸ਼ਨ ਬਣੀ ਹੋਈ ਹੈ ਲੋਕਾਂ ਦੇ ਮਨ 'ਚ, ਲੋਕ ਉਹਨਾਂ ਦਾ ਵੀ ਵਿਰੋਧ ਕਰ ਰਹੇ ਨੇ, ਤੇ ਜੇ ਮੰਨ ਲਓ ਵਿਰਸਾ ਸਿੰਘ ਵਲਟੋਹਾ ਦੇ ਕਾਗਜ਼ ਵਾਪਸ ਲੈ ਲੈਂਦੇ, ਤੁਹਾਨੂੰ ਕੀ ਲੱਗਦਾ ਫਿਰ akalidal ਸਿੰਪਥੀ ਹਾਸਲ ਕਰ ਸਕਦਾ ਸੀ ਲੋਕਾਂ ਦੀ?
ਚੱਠਾ ਸਾਹਿਬ ਦੇਖੋ, ਸ਼੍ਰੋਮਣੀ akalidal ਦਾ ਫੈਸਲਾ ਪ੍ਰਧਾਨ ਸ਼੍ਰੋਮਣੀ akalidal ਨੇ ਸੁਖਬੀਰ ਸਿੰਘ, ਕਿਉਂਕਿ ਜਿਹੜੀ ਵਰਕਿੰਗ ਕਮੇਟੀ ਹੈ ਜਾਂ ਅੰਦਰ ਕਮੇਟੀ, ਉਹ ਸਾਰੇ ਅਧਿਕਾਰ ਪ੍ਰਧਾਨ ਸਾਹਿਬ ਨੂੰ ਕਿ ਪ੍ਰਧਾਨ ਸਾਹਿਬ ਜੋ ਵੀ ਫੈਸਲਾ। ਪਰ ਹੁਣ ਦੇਖੋ ਪ੍ਰਧਾਨ ਸਾਹਿਬ ਨੇ, ਸੁਖਬੀਰ ਜੀ ਨੇ ਕੀ ਸੋਚ ਕੇ ਫੈਸਲਾ ਲਿਆ ਹੋਣਾ ਕਿ ਵੀ ਕੀ ਸਾਡਾ ਉਸ ਇਲਾਕੇ ਦੇ ਵਿੱਚ ਸਿੱਖੀ ਸੀਟ ਹੈ ਵੀ ਸਾਡੇ ਬੰਦੇ ਨੂੰ। ਫਿਰ ਦੂਜਾ ਪੱਟ ਤੇ ਹੱਥ ਮਾਰ ਕੇ ਵਿਰਸਾ ਸਿੰਘ ਵਲਟੋਹੇ ਨੇ ਕਿਹਾ ਸੀ ਮੈਨੂੰ ਦਿਓ ਸੀਟ, ਮੈਂ ਵੀ ਕੁਰਬਾਨੀ ਵਾਲਾ, ਮੈਂ ਵੀ 84 ਦੇ ਵਿੱਚ ਮੈਂ ਬੋਲਣ 'ਚ ਵੀ ਕੋਈ ਘੱਟ ਨਹੀਂ, ਮੈਂ ਉਸ ਤੋਂ ਵੱਧ ਬੋਲ ਸਕਦਾ। ਇਸ ਲਈ ਉਹਨਾਂ ਦੀ ਗੱਲ ਨੂੰ ਮੰਨ ਕੇ, ਪਰ ਜਦ ਤੱਕ ਪੰਥ ਦੇ ਵਿੱਚ ਏਕਤਾ ਨਹੀਂ ਹੁੰਦੀ, ਅਸੀਂ ਆਪਣੇ ਦਲ, ਆਪਣੇ ਗਰੁੱਪ, ਆਪਣੇ ਧੜੇ ਬਣਾ ਕੇ ਇੱਕ ਸਿੱਖੀ ਜਾਂ punjab ਦੀ ਚੜ੍ਹਦੀ ਕਲਾ ਵਿੱਚ ਨਹੀਂ ਜਾ ਸਕਦੇ। ਹੁਣ ਸਾਡੇ ਕਿੰਨੇ akalidal ਬਣੇ ਹੋਏ ਨੇ, ਕਿੰਨੇ ਸਾਡੇ ਧੜੇ ਬਣੇ ਹੋਏ ਨੇ, ਤਾਂ ਹੁਣ ਉਹ ਧੜੇ ਹੀ ਸਾਨੂੰ ਥੱਲੇ ਡੋਬ ਰਹੇ ਨੇ, ਧੜੇ ਹੀ ਖਤਮ ਕਰ ਰਹੇ ਨੇ। ਹੁਣ ਯੂਨਿਟੀ 'ਚ ਤਾਕਤ ਹੁੰਦੀ ਹੈ, ਏਕਤਾ 'ਚ ਬਲ ਹੁੰਦਾ ਹੈ। ਹੁਣ ਜੇ ਸੈਂਟਰ ਦੇ ਵਿੱਚ ਇੰਡੀਅਨ ਅਲਾਇੰਸ ਬਣਿਆ, 28 ਪਾਰਟੀਆਂ ਇਕੱਠੀਆਂ ਹੋਈਆਂ, ਤੇ ਅੱਜ ਓਪੋਜੀਸ਼ਨ ਘਬਰਾਈ ਹੋਈ ਹੈ ਕਿ ਸਾਨੂੰ ਮੈਜੋਰਟੀ ਮਿਲੂਗੀ ਨਾ ਮਿਲੂਗੀ, ਤਾਂ ਹੁਣ ਲੋਕਾਂ ਨੇ ਦੇਣੀ ਹੈ। ਪਰ ਜੋ ਅਸੀਂ 400 ਸੇ ਪਾਰ, ਉਹ 400 ਤੋਂ ਪਾਰ ਵਾਲੀ ਗੱਲ ਛੱਡ ਰਹੇ ਨੇ ਕਿ ਉਹ ਬਰਾਬਰ ਦਾ। ਅਗਰ ਜਿੰਨੇ ਵੀ ਧੜ ਨੇ, ਕਿੰਨੇ ਦਲ ਬਣੇ ਹੋਏ ਨੇ ਸ਼੍ਰੋਮਣੀ ਅਕਾਲੀ, ਤੇ ਸਾਰੇ ਜਿਵੇਂ ਆਪਾਂ ਪਹਿਲਾਂ ਹੀ ਪ੍ਰੋਗਰਾਮ ਬਈ ਅਕਾਲ ਤਖਤ ਸਾਹਿਬ ਸਾਰੇ ਦਲ ਭੰਗ ਕਰ ਦੇਣੇ ਚਾਹੀਦੇ, ਭੰਗ ਕਰਕੇ ਸਿਰਫ ਇੱਕ akalidal ਹੋਵੇ, ਸਰਬ ਪ੍ਰਵਾਨਿਤ akalidal ਹੋਵੇ, ਅਕਾਲ ਤਖਤ ਦੀ ਛਤਰ ਛਾਇਆ ਥੱਲੇ akalidal, ਜਿਹੜੇ ਅਲੱਗ-ਅਲੱਗ ਦਲ ਖਤਮ, ਤਾਂ ਉਹ ਮਤਲਬ ਕੋਈ ਤਾਕਤ ਨਹੀਂ, ਦੁਨੀਆ ਦੀ ਕੋਈ ਤਾਕਤ ਨਹੀਂ ਕਿ akalidal ਨੂੰ punjab ਦੇ ਵਿੱਚੋਂ ਹਾਰ ਮਿਲੇ, ਸਰਕਾਰ akalidal ਦੀ ਬਣੇ। ਜੇ ਨਿਰੋਲ ਆਪਸ 'ਚ ਹੀ ਏਕਤਾ ਕਰਨ, ਆਪਸ ਦੇ ਵਿੱਚ ਕੁਰਸੀ ਦੀ ਲਾਲਸਾ ਨੂੰ ਛੱਡ ਦੇਣ, ਆਪਸ ਦੀ ਚੌਧਰ ਨੂੰ ਛੱਡ ਕੇ ਸਿਰਫ ਇੱਕ ਪੰਥ ਤੇਰੇ ਦੀਆਂ ਗੂੰਜਾਂ ਦਿਨੋਂ ਦਿਨ ਪੈਣਗੀਆਂ ਦਾ ਨਾਅਰਾ ਲੈ ਕੇ ਚੱਲਣ ਵੀ ਸਾਨੂੰ ਕਿਸੇ ਚੀਜ਼ ਦਾ ਲਾਲਚ ਨਹੀਂ, ਅਸੀਂ ਤਾਂ ਗੁਰੂ ਗ੍ਰੰਥ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਿਸ਼ਨ ਨੂੰ ਲੈ ਕੇ ਚੱਲੇ, ਨਾ ਕੋ ਬੈਰੀ ਨਾ ਹੀ ਅਗਲ ਸੰਗ, ਉਹ ਚੀਜ਼ ਤਾਂ ਕੋਈ ਰੋਕ ਨਹੀਂ ਸਕਦਾ। ਪਰ ਅਸੀਂ ਅੱਜ ਵੀ ਜਾਤਾਂ 'ਚ, ਫਿਰਕਿਆਂ 'ਚ, ਧਰਮਾਂ 'ਚ ਵੰਡੇ ਹੋਏ ਹਾਂ, ਜਿਸ ਕਰਕੇ ਹਰ ਬਿਸਰਤ ਸਦਾ ਖੁਆਰੀ ਤਾਂ ਕੋ ਧੋਖਾ।
ਜਿਹੜੇ ਉਹਦੀ ਕਿਰਪਾ ਹੈ। ਪਰ ਜਦੋਂ ਵਿਸਰ ਜਾਂਦੇ ਹਾਂ, ਛੱਡ ਜਾਂਦੇ ਹਾਂ ਉਹਨੂੰ, ਫਿਰ ਅਸੀਂ ਖੁਆਰ ਹੁੰਦੇ ਹਾਂ। ਜਿਵੇਂ ਅਸੀਂ ਅੱਜ ਸਾਰਾ ਪੰਥ ਹੀ ਖੁਆਰ ਹੋ ਰਿਹਾ। ਅੱਜ 30 30, 32 32 ਸਾਲ ਦੇ ਸਾਡੇ ਬਜ਼ੁਰਗ ਨੌਜਵਾਨ ਜੇਲ੍ਹਾਂ 'ਚ ਬੈਠੇ ਕੱਢ ਰਹੇ, ਕੋਈ ਪੁਕਾਰ ਨਹੀਂ। ਇਹ ਖੁਆਰੀ ਓ ਹੈ। ਜੇ ਅਸੀਂ ਇਕੱਠੇ ਹੋਈਏ, ਅਸੀਂ ਸਰਕਾਰਾਂ 'ਚ ਵੀ ਰਹੇ ਹਾਂ, ਉਦੋਂ ਨਹੀਂ ਅਸੀਂ ਛੁਡਾ ਸਕੇ, ਤੇ ਇਸ ਲਈ ਇਕੱਠਾ ਹੋਣਾ, ਏਕਤਾ।
ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਤਾਂ ਤੁਹਾਡਾ ਵੀ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਇਹਨਾਂ ਤਮਾਮ ਵਿਸ਼ੇ ਦੇ ਉੱਤੇ, ਖਡੂਰ ਸਾਹਿਬ ਦੀ ਸੀਟ ਦੇ ਉੱਤੇ ਡੂੰਘਾਈ ਨਾਲ ਚਰਚਾ ਕੀਤੀ ਆ। ਫਿਲਹਾਲ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।